ਜਿਵੇਂ ਹੁਣ ਆਪਾਂ ਆਫ ਕੈਮਰਾ ਵੀ ਗੱਲ ਕਰ ਰਹੇ ਸੀ, Ukraine ਦੀ ਸਰਕ- ਸਰਕਾਰ ਨੇ ਤੁਹਾਨੂੰ ਨਾ, ਉਹ ਉਹ ਕੀ ਚੀਜ਼ ਆ, ਉਹ ਵੀ ਦੱਸੋ ਤੁਸੀਂ।
ਜੀ ਜੀ ਸਰ, ਜੀ ਹਾਂਜੀ। ਸਰ, Ukraine ਦੀ ਜਿਹੜੀ Ukraine ਕੰਟਰੀ ਹੈ ਜਿਹੜੀ, ਉਹਦੇ ਵਿੱਚ ਉਹਨਾਂ ਨੇ ਮੈਨੂੰ ਪਰਸੋਂ ਹੀ ਲੈਟਰ ਜਾਰੀ ਕੀਤਾ ਵਾ, ਉਹਨਾਂ ਦੀ ਐਗਜ਼ੀਕਿਊਟਿਵ ਟੀਮ ਨੇ, ਜਿਹੜਾ ਆਪਣਾ ਸਰਕਾਰ ਆ ਉਹਨਾਂ ਦੀ, ਕਿ ਕੁੰਵਰ ਪਹਿਲਾ ਇੰਡੀਅਨ ਆ ਜਿਹਦਾ ਨਾਂ ਸਾਡੀ ਇੱਧਰ ਬੁੱਕ 'ਚ ਦਰਜ ਹੋਇਆ।
ਹਾਂਜੀ। ਹੂੰ। ਹੂੰ। ਜੀ। ਹੂੰ। ਅੱਛਾ।
ਹਾਂਜੀ, ਐਂਡ ਉੱਧਰ ਮਿਊਜ਼ੀਅਮ ਦੇ ਵਿੱਚ ਮੇਰਾ ਉਹ ਨਾਂ ਲਿਖਣ ਲੱਗੇ ਸਰ ਹੁਣ। ਜੀ ਸਰ, ਉਹ ਵੀ ਰਿਕਾਰਡ ਹੀ ਬਣਾਇਆ ਸੀ ਸਰ ਮੈਂ ਪੁਸ਼ਅਪਸ ਦਾ, ਸਭ ਤੋਂ ਪੁਰਾਣਾ ਰਿਕਾਰਡ ਸੀ ਜਿਹੜਾ ਅੱਜ ਤੱਕ ਕਿਸੇ ਨੇ ਤੋੜਿਆ ਨਹੀਂ ਸੀ, ਉਹ ਰਿਕਾਰਡ ਬ੍ਰੇਕ ਕੀਤਾ ਸੀ।
ਅੱਛਾ, ਉਹ 'ਚ ਤੁਸੀਂ ਕੀ ਕੀਤਾ ਉਹਨਾਂ ਨੇ, ਉਹ ਕੀ ਕਰਕੇ ਦਿਖਾਇਆ ਨਾ? ਹਾਂ। ਅੱਛਾ। ਹਾਂ, ਇੱਥੇ ਕਹਿੰਦੇ ਉਹ ਬਰੂਸ ਲੀ ਨੇ ਵੀ ਕੁਛ, ਉਹਦਾ ਵੀ ਰਿਕਾਰਡ ਤੁਸੀਂ ਤੋੜਿਆ।
ਜੀ ਜੀ, ਉਹ ਦੋ ਹਜ਼ਾਰ ਤੇਈ 'ਚ ਤੋੜਿਆ ਸਰ।
ਉਹ ਕਿਹੜਾ ਸੀਗਾ?
ਸਰ ਉਹ ਡੰਡਾਂ ਦੇ ਰਿਕਾਰਡ ਸੀ ਸਰ, ਉਹ ਵੀਹ ਕਿੱਲੋ ਭਾਰ ਰੱਖ ਕੇ ਤਰਿਆਸੀ ਡੰਡ ਲਾਏ ਸੀ ਉਹਨਾਂ ਨੇ ਅਤੇ ਮੈਂ ਛਿਆਸੀ ਲਾਏ ਸੀ।
ਅੱਛਾ।
ਜੀ।
ਆਹ, ਫਿਰ ਤਾਂ ਉਹ ਵੀ ਸੋਚਦਾ ਹੋਣਾ ਵੀ ਮੇਰੇ ਤੋਂ ਵੀ ਉੱਤੇ ਆ ਗਿਆ ਕੋਈ ਬੰਦਾ।
ਨਹੀਂ ਚਲੋ ਸਰ, ਇਹ ਤਾਂ ਇੱਕ ਸਪਿਰਿਟ ਹੁੰਦੀ ਹੈ ਕਿ ਆਪਾਂ ਇੱਕ ਦੂਜੇ ਨੂੰ ਦੇਖ ਕੇ ਸਿੱਖਦੇ ਹਾਂ।
ਹਾਂ, ਨਹੀਂ, ਹਾਂ, ਇਹ ਹਰ ਹੂੰ, ਤੁਸੀਂ ਆਪਣਾ ਕੰਪੀਟੀਸ਼ਨ ਕੰਪੀਟੀਟਰ ਕਿਹਨੂੰ ਮੰਨਦੇ ਹੋ?
ਜੀ। ਖੁਦ ਨੂੰ ਸਰ।
ਕਿਵੇਂ?
ਸੋ ਮੈਂ ਨਹੀਂ ਸਰ, ਬੰਦੇ ਦੇ ਅੰਦਰ ਨਾ ਹਰੇਕ ਇਮੋਸ਼ਨਸ ਹੁੰਦੇ ਆ।
ਹੂੰ। ਹਾਂ।
ਬੰਦਾ ਬਹੁਤ ਖਤਰਨਾਕ ਵੀ ਹੁੰਦਾ, ਬਹੁਤ ਚੰਗਾ ਵੀ ਹੁੰਦਾ, ਅਤੇ ਸਭ ਤੋਂ ਖਤਰਨਾਕ ਬੰਦਾ ਉਹ ਹੁੰਦਾ ਜਿਹਦਾ ਦਿਲ ਬਹੁਤ ਸਾਫ਼ ਹੁੰਦਾ ਅਤੇ ਲੋਕਾਂ ਨੇ ਉਹਨੂੰ ਕਿਤੇ ਨਾ ਕਿਤੇ ਵਿਤਕਰਾ ਉਹਦੇ ਨਾਲ ਕੀਤਾ ਹੁੰਦਾ, ਅਤੇ ਜਦੋਂ ਵਿਤਕਰਾ ਦਿਲ 'ਚ ਲੱਗਦਾ ਫਿਰ ਉਹਦੇ ਨਾਲੋਂ ਖਤਰਨਾਕ ਬੰਦਾ ਕੋਈ ਨਹੀਂ ਹੁੰਦਾ।
ਹਾਂ। ਯੈਸ। ਹਾਂ।
ਹਾਂਜੀ, ਉਹ ਬੰਦਾ ਦਿਲ ਦੇ ਵਿੱਚ ਬੜਾ ਕੁਝ ਦੱਬੀ ਬੈਠਾ ਹੁੰਦਾ, ਪਰ ਉਹ ਇਗਨੋਰ ਕਰਦਾ ਹੈ ਕਿ ਯਾਰ ਤੁਹਾਡਾ ਜਿਹੜਾ ਮੇਰੇ ਪ੍ਰਤੀ ਰੋਸ ਆ ਉਹ ਤਾਂ ਤੁਸੀਂ ਝੱਲ ਨਹੀਂ ਸਕਦੇ ਜਦੋਂ ਮੈਂ ਕੱਢਣ 'ਤੇ ਆਇਆ।
ਹੂੰ। ਹੂੰ।
ਹਾਂਜੀ, ਜਿੰਨਾ ਕੁ ਮੈਂ ਦੇਖੀ ਬੈਠਾ, ਜਿੰਨਾ ਕੁਝ ਮੈਂ ਆਪਣੇ ਅੰਦਰ ਪਾਲੀ ਬੈਠਾ, ਉਹ ਮੈਂ ਚਾਹੁੰਦਾ ਹੈ ਕਿ ਮੈਂ ਆਪਣੇ ਮੁਕੱਦਰਾਂ ਵਾਸਤੇ ਕੱਢਾਂ, ਆਪਣੇ ਕੰਮ 'ਤੇ ਕੱਢਾਂ।
ਹਾਂ। ਹੂੰ। ਹੂੰ। ਹਾਂ, ਇਹੀ ਅਸਲ ਚੀਜ਼ ਹੁੰਦੀ ਆ, ਕਿਉਂਕਿ ਸਾਡੇ ਕੋਲ ਜੋਸ਼ ਹੈਗਾ, ਤਾਕਤ ਹੈਗੀ ਆ, ਪਾਵਰ ਹੈਗੀ ਆ, ਕਿਉਂਕਿ ਡਾਇਰੈਕਸ਼ਨ ਜੇ ਉਹਦੀ ਸਹੀ ਹੋ ਜੇ ਨਾ, ਕਈ ਵਾਰੀ ਜਿਵੇਂ ਦ- ਦ- ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਸਪੋਰਟਸ ਪਰਸਨ ਦੀ ਡਾਇਰੈਕਸ਼ਨ ਗਲਤ ਹੋ ਜੇ ਤਾਂ ਉਹ ਗੈਂਗਸਟਰ ਬਣ ਜਾਂਦਾ ਨਾ, ਜੇ ਡਾਇਰੈਕਸ਼ਨ ਸਹੀ ਹੋਵੇ ਤਾਂ ਉਹ ਬਹੁਤ ਅੱਗੇ ਜਿਹੜੀ ਆ ਮੰਜ਼ਿਲਾਂ ਸਰ ਕਰ ਜਾਂਦਾ।
ਜੀ ਜੀ ਬਿਲਕੁਲ ਸਰ। ਹਾਂਜੀ ਬਿਲਕੁਲ, ਡਾਇਰੈਕਸ਼ਨ, ਹਾਂਜੀ ਸਰ। ਜੀ ਜੀ ਸਰ, ਸਹੀ ਗੱਲ ਸਰ।
ਅਤੇ ਅਸਲ 'ਚ ਜਿਹੜੀ ਸਾਡੀ ਨੌਜਵਾਨੀ ਨੂੰ ਸੇਧ ਹੈਗੀ ਆ, ਡਾਇਰੈਕਸ਼ਨ ਹੈਗੀ ਆ, ਇਹੀ ਦੇਣ ਦੀ ਲੋੜ ਹੁੰਦੀ ਹੈ ਨਾ, ਇੱਕ ਗਾਈਡੈਂਸ ਦੀ ਲੋੜ ਹੁੰਦੀ ਆ ਬੜੀ।
ਹਾਂਜੀ, ਗਾਈਡੈਂਸ ਬਿਲਕੁਲ ਸਰ, ਕਿਉਂਕਿ ਰਫਤਾਰ ਨਾਲੋਂ ਵੱਧ ਕੇ ਡਾਇਰੈਕਸ਼ਨ ਮਾਇਨੇ ਰੱਖਦੀ ਹੈ।
ਹੂੰ। ਹੂੰ। ਹੂੰ।
ਰਫਤਾਰ ਤਾਂ ਕੋਈ ਚੱਕਰ ਨਹੀਂ, ਉਹਦਾ ਫੜ ਹੀ ਲਓਗੇ ਤੁਸੀਂ, ਪਹਿਲਾਂ ਚੱਲਣਾ ਸਿੱਖੋ।
ਹਾਂ, ਫਿਰ ਉਸ ਦੇਖੋ ਮੰਜ਼ਿਲ ਬਾਰੇ ਵੀ ਪਤਾ ਹੋਵੇ, ਰਾਹ ਆਪੇ ਬਣ ਜਾਂਦੇ ਆ ਨਾ।
ਹਾਂਜੀ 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 ਸਰ।
ਡਾਇਰੈਕਸ਼ਨ ਸਹੀ ਹੋਵੇ ਤਾਂ ਮੰਜ਼ਿਲ ਜਿਹੜੀ ਆ ਕੋਈ ਬਹੁਤੀ ਦੂਰ ਨਹੀਂ ਹੁੰਦੀ, ਅਤੇ ਜੇ ਮੰਜ਼ਿਲ ਤੱਕ ਪਹੁੰਚਾਉਣ ਵਾਲਾ ਅਸੀਂ ਸਿਹਰਾ ਸਾਰਾ ਪਰਮਾਤਮਾ ਨੂੰ ਦਿੰਦੇ ਆ ਨਾ।
ਜੀ ਬਿਲਕੁਲ ਸਰ,
ਅਤੇ ਇਹਦੇ ਵਿੱਚ ਜਿਹੜਾ ਤੁਸੀਂ ਜਿੰਨੀ ਵੀ ਤੁਹਾਡੀਆਂ ਸਫਲਤਾਵਾਂ ਹੋਈਆਂ ਨੇ, ਅ, ਜਿੰਨੇ ਵੀ ਰਿਕਾਰਡ ਬਣੇ ਆ, ਇਹਦਾ ਸਿਹਰਾ ਕਿਹਨੂੰ ਦਿੰਦੇ ਹੋ?
ਪਰਮਾਤਮਾ ਨੂੰ।
ਉਹ ਕਿਵੇਂ?
ਗੋਡ ਗਿਫਟ ਹੈ ਸਰ ਇਹ ਮੇਰੇ ਕੋਲ।
ਅੱਛਾ।
ਹਾਂਜੀ, ਕਿਉਂਕਿ ਮੈਂ ਇਹਨਾਂ ਚੀਜ਼ਾਂ ਬਾਰੇ ਕਦੇ ਸੋਚਿਆ ਨਹੀਂ ਸੀ ਕਿ ਰਿਕਾਰਡ ਬਣਾਊਂਗਾ ਅਤੇ ਬਣਾਊਂਗਾ ਤਾਂ ਇੰਨੇ ਜ਼ਿਆਦਾ ਬਣਾਊਂਗਾ, ਹੈ ਨਾ, ਜਾਂ ਅਲੱਗ-ਅਲੱਗ ਫੀਲਡਾਂ ਦੇ ਵਿੱਚ, ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਮੇਰਾ ਨਾਂ ਲਿਖਿਆ ਗਿਆ ਅੱਜ।
ਹੂੰ। ਹਾਂ। ਹਾਂ।
ਸੋ ਕਿਤੇ ਨਾ ਕਿਤੇ ਸਰ ਇਹ ਪਰਮਾਤਮਾ ਨੂੰ ਮੈਂ ਗਿਫਟ ਮੰਨਦਾ ਜੋ ਪਰਮਾਤਮਾ ਨੇ ਮੈਨੂੰ ਮਿਲਿਆ, ਪਰਮਾਤਮਾ ਕੋਲੋਂ ਮਿਲਿਆ ਮੈਨੂੰ ਜਾਂ ਚੁਣਿਆ ਉਹਨਾਂ ਨੇ ਇਸ ਕੰਮ ਵਾਸਤੇ ਮੈਨੂੰ।
ਹੂੰ ਹੂੰ
ਉਸ ਤੋਂ ਬਾਅਦ ਫੈਮਿਲੀ ਨੂੰ, ਕਿਉਂਕਿ ਪਰਿਵਾਰ ਦਾ, ਤੁਹਾਡੇ ਪਿੰਡ ਦਾ, ਤੁਹਾਡੇ ਪਿੰਡ ਦੇ ਯਾਰਾਂ ਦੋਸਤਾਂ ਦਾ ਬਹੁਤ ਇੱਕ ਕਹਿ ਲਓ ਕਿ ਹੌਸਲਾ ਬੜਾ ਹੁੰਦਾ, ਕਿਉਂਕਿ ਪਿੰਡ ਜਿੱਥੇ ਤੁਸੀਂ ਰਹੇ ਹੋ, ਜਿੱਥੇ ਤੁਸੀਂ ਆਪਣਾ ਬਚਪਨ ਬਤੀਤ ਕੀਤਾ ਜਾਂ ਜਵਾਨੀ ਬਤੀਤ ਕਰ ਰਹੇ ਹੋ, ਉਹ ਪਿੰਡ ਦੀਆਂ ਗੱਲਾਂ ਜੋ ਲੋਕ ਤੁਹਾਨੂੰ ਸਿਫਤ ਕਰਦੇ ਨੇ ਤੁਹਾਡੀ, ਉਹ ਕਿਤੇ ਨਾ ਕਿਤੇ ਸਰ ਉਹ ਮੈਨੂੰ ਚੀਜ਼ ਮੋਟੀਵੇਟ ਕਰਦੀ ਹੈ ਅਤੇ ਮੈਨੂੰ ਇੰਨੀ ਹੱਲਾਸ਼ੇਰੀ ਦਿੰਦੀ ਹੈ ਕਿ ਜੇ ਅੱਜ ਉਹ ਮੇਰੀ ਸਿਫਤ ਕਰ ਰਹੇ ਹੈ ਤਾਂ ਕੱਲ੍ਹ ਨੂੰ ਹੋਰ ਬਿਹਤਰ ਬਣ ਕੇ ਦਿਖਾਵਾਂ ਇਹਨਾਂ ਨੂੰ ਮੈਂ, ਕਿ ਇਹਨਾਂ ਦਾ ਕਿ ਮਤਲਬ ਉਹ ਨਜ਼ਰਾਂ ਨਾ ਝੁਕਣ ਕਿ ਮੈਂ ਕੁਝ ਗਲਤ ਕੰਮ ਕਰਾਂ ਅੱਗੇ ਜਾ ਕੇ।
ਹੂੰ ਹਾਂ, ਹੌਸਲਾ ਬੜਾ ਸੀ ਹੈ ਨਾ ਬੜੀ। ਹੂੰ ਹੂੰ ਹਾਂ ਹੂੰ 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 ਬਿਲਕੁਲ। ਹੂੰ
ਉਹਨਾਂ ਦੀਆਂ ਨਜ਼ਰਾਂ ਨਹੀਂ ਝੁਕਾਉਣੀਆਂ ਚਾਹੁੰਦਾ ਮੈਂ, ਭਾਵੇਂ ਪਿੰਡ ਦੀਆਂ, ਭਾਵੇਂ ਹੁਣ ਸ਼ਹਿਰ ਦੀਆਂ, ਭਾਵੇਂ ਪੰਜਾਬ ਦੀਆਂ ਅਤੇ ਭਾਵੇਂ ਦੇਸ਼ ਦੀਆਂ।
ਹੂੰ ਹੂੰ
ਜੋ ਵੀ ਕਰੂੰਗਾ ਚੰਗੇ ਕੰਮ ਕਰੂੰਗਾ ਅਤੇ ਦੁਨੀਆ ਦੇ ਵਿੱਚ ਜਿੰਨੀਆਂ ਵੀ ਵਰਲਡ ਰਿਕਾਰਡਸ ਦੀਆਂ ਬੁੱਕ ਨੇ, ਹਰੇਕ ਬੁੱਕ ਦੇ ਵਿੱਚ ਆਪਣਾ ਨਾਂ ਦਰਜ ਕਰਾਊਂਗਾ।
ਹਾਂ ਹਾਂ ਵਾਹ ਜੀ, ਬਹੁਤੀਆਂ ਤਾਂ ਕਰਾ ਵੀ ਦਿੱਤਾ ਤੇ ਮੈਨੂੰ ਲੱਗਦਾ ਥੋੜ੍ਹੀਆਂ ਹੀ ਰਹਿ ਗਈਆਂ ਹੋਣੀਆਂ ਨਾ।
ਜੀ ਨਹੀਂ, ਜਿੰਨੀਆਂ ਵੀ ਹੋਣਗੀਆਂ ਸਰ ਕਰਾਵਾਂਗਾ ਮੈਂ, ਅਤੇ ਜਿੰਨੇ ਡੰਡਾਂ ਦੇ ਰਿਕਾਰਡ ਹੋਣਗੇ ਉਹ ਵੀ ਸਾਰੇ ਤੋੜਾਂਗਾ।
<laughs> ਹੂੰ। ਇੰਨੀ ਛੋਟੀ ਉਮਰ 'ਚ ਇੰਨੇ ਐਡੇ ਵੱਡੇ ਵੱਡੇ ਰਿਕਾਰਡ ਬਣਾਉਣੇ ਨਾ, ਕਈ ਤਾਂ ਹੁਣ ਬਹੁਤੀਆਂ ਜਿਹੜਾ ਉਹ ਖੇਡਦੇ ਆ, ਇੰਟਰਨੈਸ਼ਨਲ ਵੀ ਖੇਡਦੇ ਆ, ਬੜੀਆਂ ਉਮਰਾਂ ਹੋ ਜਾਂਦੀਆਂ ਨੇ, ਕਈ ਮੁਕੱਦਰ ਜਿਹੜੇ ਆ ਉੱਥੇ ਭਿੜਦੇ ਨਹੀਂ ਨਾ, ਗੱਲਬਾਤ ਨਹੀਂ ਬਣਦੀ ਨਾ।
ਜੀ। ਹਾਂਜੀ ਹਾਂਜੀ ਜੀ
ਅਤੇ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਇਹ ਜਿਹੜਾ ਆਪਣਾ ਨਾਮ ਨਾ ਖੱਟਿਆ ਨਾ, ਅਤੇ ਹੋਰ ਮਤਲਬ ਕਰ ਵੀ ਰਹੇ ਹੋ ਨਾ। ਇਸ ਤੋਂ ਇਲਾਵਾ ਵੀ ਫਿਰ ਗੇਮ ਕਿ ਇਕੱਲੀ ਇਹੀ ਹੈਗੀ ਆ?
ਹਾਂਜੀ ਜ਼ਰੂਰ ਸਰ। ਇਸ ਤੋਂ ਇਲਾਵਾ ਮੈਂ ਜੀ ਆਪਣਾ ਸੋਸ਼ਲ ਵਰਕ ਕਰਦਾ ਹੁੰਦਾ ਇਸ ਦੇ ਨਾਲ ਨਾਲ।
ਅੱਛਾ, ਉਹ 'ਚ ਕੀ?
ਉਹ ਸਰ ਇਸ ਤਰੀਕੇ ਨਾਲ ਕਿ ਮੈਂ ਆਪਣੇ ਡਾਈਟ ਪਲਾਨ ਅਤੇ ਫਿਟਨੈਸ ਟਿਪ ਦੀ ਪੰਜ ਰੁਪਏ ਫੀਸ ਚਾਰਜ ਕਰਦਾ ਹੁੰਦਾ।
ਅੱਛਾ।
ਹਾਂਜੀ, ਉਹ ਜੋ ਕਲਾਇੰਟਸ ਮੇਰੇ ਕੋਲ ਆਉਂਦੇ ਨੇ, ਹੁਣ ਤੱਕ ਮੈਂ ਹਜ਼ਾਰ ਤੋਂ ਜ਼ਿਆਦਾ ਕਲਾਇੰਟਸ ਨੂੰ ਚੀਜ਼ਾਂ ਦੇ ਚੁੱਕਿਆ, ਪ੍ਰੋਵਾਈਡ ਕਰ ਚੁੱਕਿਆ ਟਿਪਸ ਵਗੈਰਾ।
ਹੂੰ
ਅਤੇ ਉਹ ਸਰ ਜਿਹੜੇ ਪੈਸੇ ਮੇਰੇ ਕੋਲ ਇਕੱਠੇ ਹੁੰਦੇ ਨੇ, ਉਹ ਪੈਸੇ ਸਰ ਮੈਂ ਗਰਾਊਂਡ ਲੈਵਲ 'ਤੇ ਜਾਂਦਾ, ਉਹਨਾਂ ਯੂਥ ਕੋਲ ਜੋ ਮਿਹਨਤ ਕਰ ਰਿਹਾ ਗਰਾਊਂਡ ਲੈਵਲ 'ਤੇ ਰਹਿ ਕੇ, ਉਹਨਾਂ ਨੂੰ ਸਪੋਰਟਸ ਵੇਅਰ ਪ੍ਰੋਵਾਈਡ ਕਰਦਾ ਹੁੰਦਾ।
ਹੂੰ ਹਾਂ ਹਾਂ ਅੱਛਾ।
ਅਤੇ ਹੁਣ ਤੱਕ ਜੀ ਪੰਜੀ ਪਿੰਡ ਕਵਰ ਕਰ ਚੁੱਕੇ ਨੇ ਅਤੇ ਛੱਬੀਵਾਂ ਅੱਜ ਕੀਤਾ ਖੰਨੇ, ਅਤੇ ਉਹਨਾਂ ਨੂੰ ਸਪੋਰਟਸ ਵੇਅਰ, ਸਪੋਰਟ ਸ਼ੂਜ਼ ਇਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ ਅਤੇ ਚਾਰ ਸੌ ਸਾਢੇ ਚਾਰ ਸੌ ਤੋਂ ਜ਼ਿਆਦਾ ਜਿਹੜੇ ਯੂਥ ਨੇ ਉਹਨਾਂ ਨੂੰ ਕਰ ਚੁੱਕੇ ਹਾਂ ਆਪਾਂ।
ਅੱਛਾ ਅੱਛਾ। ਹੂੰ ਉਹ ਅੱਛਾ।
ਅਤੇ ਇਸ ਕੰਮ ਕਰਕੇ ਸਰ ਮੈਨੂੰ ਕਰਮਵੀਰ ਚੱਕਰ ਨਾਲ ਸਨਮਾਨਿਤ ਹੋਇਆ ਮੇਰਾ ਕਰਮਵੀਰ ਚੱਕਰ ਪੁਰਸਕਾਰ ਅਤੇ ਸਵਾਭਿਮਾਨ ਪੁਰਸਕਾਰ ਮਿਲਿਆ ਮੈਨੂੰ।
ਅੱਛਾ। ਉਹ ਅੱਛਾ। ਹੂੰ, ਇੰਡੀਅਨ ਗੌਰਮੈਂਟ ਤੋਂ ਜਾਂ ਪੰਜਾਬ ਤੋਂ?
ਹਾਂਜੀ ਹਾਂਜੀ ਜੀ, ਇੰਡੀਅਨ ਇੰਡੀਅਨ ਜੀ।
ਇੰਡੀਅਨ ਗੌਰਮੈਂਟ ਤੋਂ ਜੀ। ਜਿਵੇਂ ਤੁਸੀਂ ਕਿਹਾ ਕਿ ਤੁਸੀਂ ਇਹ ਚਲੋ ਦੂਜਿਆਂ ਦੇ ਅੱਜ ਜਿੱਥੇ ਆਪ ਕਰਦੇ ਦੂਜਿਆਂ ਲਈ ਵੀ ਕਰ ਰਹੇ ਹੋ ਨਾ।
ਬਿਲਕੁਲ ਸਰ, ਉਹ ਚੀਜ਼ ਜ਼ਰੂਰੀ ਹੈ ਕਿਉਂਕਿ ਜੇ ਜੇ ਤੁਸੀਂ ਕਿਸੇ ਵੱਡੇ ਮੁਕਾਮ 'ਤੇ ਪਹੁੰਚਦੇ ਹੋ ਤਾਂ ਉਹ ਮੁਕਾਮ ਉਦੋਂ ਤੁਹਾਨੂੰ ਹੋਰ ਜ਼ਿਆਦਾ ਵੱਡੇ ਦੇ ਲੈਵਲ 'ਤੇ ਪਹੁੰਚਾਏਗਾ ਜਦੋਂ ਤੁਸੀਂ ਸੁਸਾਇਟੀ ਨੂੰ ਕੰਟਰੀਬਿਊਟ ਕਰੋਗੇ।
ਹੂੰ ਹੂੰ ਹੂੰ।
ਕੰਟਰੀਬਿਊਟ ਕਰਨਾ ਬਹੁਤ ਜ਼ਰੂਰੀ ਹੈ ਸਰ, ਕਿਉਂਕਿ ਉਹ ਕਿਤੇ ਨਾ ਕਿਤੇ ਇਨਫਲੂਐਂਸ ਕਰਦਾ ਬਾਕੀ ਯੂਥ ਨੂੰ ਵੀ।